हां जी वाहेगुरु जी का खालसा ते वाहेगुरु जी की फतेह हां ਵੀ ਪੰਜਾਬੀਓ ਆਜੋ ਫਿਰ ਆਪਾਂ ਕਰਦੇ ਆਂ ਗੱਲਬਾਤ ਥੁੱਕ ਚਟਾਂ ਬਾਰੇ ਜਿਹੜੇ ਵਾਰੀ-ਵਾਰੀ ਥੁੱਕਦੇ ਆ ਤੇ ਫਿਰ ਚਿਤਾ ਆ ਦਿੰਦੇ ਆ ਲੋਕ ਪਰ ਐਸ ਵਾਰੀ ਕੋਈ ਅਵੇਸਲੇ ਨਾ ਹੋ ਜਿਓ ਬਹੁਤਾ ਖੁਸ਼ ਹੋਣ ਦੀ ਲੋੜ ਨਹੀਂ ਐਵੇਂ ਨਾ ਭਗੜੇ ਪਾਈ ਜਾਓ ਲੱਡੂ ਵੰਡੀ ਜਾਓ ਮਠਾਈਆਂ ਵੰਡੀ ਜਾਓ ਢੋਲ ਵਜਾਈ ਜਾਓ ਵੀ ਹਾਂ ਜੀ ਹਾਂ ਇਹਦਾ ਜੀ ਮੋਰਚਾ ਫੜੇ ਕਰ ਲਿਆ ਜੀ ਲੜਾਈ ਜਿੱਤ ਲਈ ਜੀ ਨਹੀਂ ਖੜ ਜੋ ਸੋਚ ਲੋ ਮਾੜਾ ਮੋਟਾ ਇਹ ਤੇ ਹਲੇ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਹਲੇ ਥੁੱਕਿਆ ਹੋਇਆ ਅੱਧਾ ਹੀ ਲੋਕਾਂ ਨੇ ਜਿਟਾਇਆ ਹਲੇ ਬਾਕੀ ਜਿਟਾਉਣਾ ਲੋਕਾਂ ਦਾ ਰਹਿੰਦਾ ਜਿੰਨਾ ਵੀ ਇਹ ਅੱਜ ਲੈਂਡ ਪੂਲਿੰਗ ਨੀਤੀ ਦੇ ਉੱਤੇ ਪਿੱਛੇ ਹਟੇ ਆ ਪਿੱਛੇ ਹਟਿਆ ਰੱਦ ਨਹੀਂ ਹੋਈ ਨੋਟੀਫਿਕੇਸ਼ਨ ਰੱਦ ਨਹੀਂ ਹੋਇਆ ਧਿਆਨ ਦਿਓ ਜੋ ਨੋਟੀਫਿਕੇਸ਼ਨ ਆ ਉਹ ਨਹੀਂ ਹਲੇ ਜਵਾਬੀ ਇਹ ਜਵਾਨੀ ਕਲਾਮੀ ਬਿਆਨ ਨੇ ਤੇ ਬਿਆਨ ਦੇ ਕੇ ਤੁਹਾਨੂੰ ਪਤਾ ਵੀ ਇਹ ਬਹੁਤ ਵਾਰੀ ਇਹ ਮੁੱਕਰਦੇ ਜਾਨਾ ਤੇ ਹਰ ਵਾਰੀ ਪਿੱਛੇ ਹਟਦੇ ਨੇ ਕਦੇ ਕਿਵੇਂ ਕਦੇ ਕਿਵੇਂ ਆ ਤਿੰਨ 3.5 ਸਾਲ ਦੇ ਵਿੱਚ ਇਹੀ ਕੋਸ਼ਿਸ਼ ਕਰਦੇ ਰਹੇ ਆ ਸੋ ਇਸ ਲਈ ਇੱਕ ਤਾਂ ਅਵੇਸਲੇੜੀ ਹੋਣਾ ਬਹੁਤੀ ਖੁਸ਼ੀ ਨਹੀਂ ਮਨਾਉਣੀ ਹਲੇ ਇਹਦੇ ਉੱਤੇ ਬਖ ਬਖਸਾਨੀਆਂ ਜਿਹੜੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਲੜ ਰਹੀਆਂ ਸੰਘਰਸ਼ ਧਰਾਂ ਜਿਹੜੀਆਂ ਉਹ ਸਾਰੀਆਂ ਮੀਟਿੰਗਾਂ ਮੂਟੀਆਂ ਕਰਕੇ ਵੀ ਕੀ ਇਹਦੇ ਅਗਲੇ ਲੜਾਈ ਕੀ ਲੜੀ ਜਾਣੀ ਚਾਹੀਦੀ ਹੈ ਹਲੇ ਇੱਕ ਵਾਰੀ ਇਹਨੂੰ ਹੋਲਡ ਕੀਤਾ ਗਿਆ ਰੋਕਿਆ ਗਿਆ ਪਿੱਛੇ ਹਟਿਆ ਬਿਆਨ ਆਇਆ ਹਲੇ ਕੋਈ ਨੋਟੀਫਿਕੇਸ਼ਨ ਨਹੀਂ ਰੱਦ ਹੋਇਆ ਜਿਹੜਾ ਨੋਟੀਫਿਕੇਸ਼ਨ ਲੈਂਡ ਪੂਲਿੰਗ ਪਾਲਿਸੀ ਦੇ ਲਈ ਇਹ ਲੈ ਕੇ ਆਏ ਸੀ ਸੋ ਇਸ ਕਰਕੇ ਇਹ ਤੇ ਹਲੇ ਲੜਾਈ ਆਪਣੀ ਬਣਦੀ ਹੈ ਕਿਉਂਕਿ ਜਿੰਨਾ ਚਿਰ ਨੰਬਰ ਬਹਾਲ ਨਹੀਂ ਹੁੰਦੇ ਜਿੰਨਾ ਚਿਰ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਉਨਾਂ ਚਿਰ ਇਹ ਲੜਾਈ ਸਾਡੀ ਜਿਹੜੀ ਉਹ ਜਾਰੀ ਰਹਿਣੀ ਚਾਹੀਦੀ ਹੈ ਚਾਹੇ ਉਹ ਜਿਹੜਾ ਸਮਰਾਲੇ ਕੱਠ ਰੱਖਿਆ ਹੋਇਆ ਚਾਹੇ ਉਹ 20 ਤਰੀਕ ਦਾ ਆਪਣਾ ਜਲੰਧਰ ਦੇ ਵਿੱਚ ਵੱਡਾ ਕੱਠ ਰੱਖਿਆ ਗਿਆ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸਾਡੇ ਜਿਹੜੇ ਸੰਘਰਸ਼ ਚੱਲ ਰਹੇ ਆ ਜਾਂ ਲੁਧਿਆਣੇ ਜਿਹੜਾ ਅਗਲਾਡਾ ਦਫ਼ਤਰ ਦੇ ਅੱਗੇ ਧਰਨਾ ਲੱਗਿਆ ਹੋਇਆ ਇਹ ਲਗਾਤਾਰ ਉਵੇਂ ਹੀ ਜਾਰੀ ਰਹਿਣੇ ਆ ਜਿੰਨਾ ਤੇਰੇ ਬਿਲਕੁਲ ਸਾਫ਼ ਨਹੀਂ ਹੋ ਜਾਂਦਾ ਵੀ ਇਹ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹਨੂੰ ਰੱਦ ਕਰ ਚੁੱਕੀ ਐ ਇਹ ਨੀਤੀ ਨੂੰ ਮੁੱਢੋਂ ਸੁੱਢੋਂ ਰੱਦ ਕੀਤਾ ਜਾ ਚੁੱਕਿਆ ਹੁਣੇ ਦੇ ਸਵਾਲ ਬਣਦਾ ਅੱਜ ਇਹਨਾਂ ਦੇ ਮੰਤਰੀ ਇਹਨਾਂ ਦੇ ਸਾਰੇ ਚੇਲੇ ਚਪਾਟੇ ਸਾਰੇ ਦੇਖੋ ਜੀ ਅਸੀਂ ਕਿਸਾਨਾਂ ਦੇ ਹਿੱਤਾਂ ਲਈ ਇਹ ਪਾਲਿਸੀ ਲੈ ਕੇ ਆਈ ਸੀ ਤੇ ਇਹ ਕਿਸਾਨਾਂ ਨੂੰ ਪਸੰਦ ਨਹੀਂ ਆਈ ਤੇ ਅਸੀਂ ਕਿਸਾਨਾਂ ਦੇ ਵਿਰੋਧ ਨਹੀਂ ਜਾਣਾ ਚਾਹੁੰਦੇ ਚਲੋ ਠੀਕ ਹੈ ਜੇ ਉਹਨਾਂ ਨੂੰ ਨਹੀਂ ਪਸੰਦ ਆਈ ਤਾਂ ਲਓ ਜੀ ਅਸੀਂ ਇਸ ਪਾਲਿਸੀ ਨੂੰ ਰੱਦ ਕਰਦੇ ਹਾਂ ਆਜਾ ਮੁੰਡੀਆਂ ਮੰਡੀਆਂ ਰਗੇ ਇਹਨਾਂ ਦੇ ਅਮਨ ਰੋੜੇ ਵਰਗੇ ਤੇ ਹੋਰ ਦੂਜੇ ਤੀਜੇ ਜਿਹੜੇ ਸਾਹ ਡਠਾ ਠਾ ਠਾ ਇੱਕ ਤਾਂ ਨੀਲ ਗਰਗ ਪਤਾ ਨਹੀਂ ਕੀ ਮੰਤਰੀ ਆ ਕੀ ਆ ਉਹ ਐਮ ਐਲ اے ਆ ਉਹ ਵੀ ਸਾਰਿਆਂ ਦੇ ਬਿਆਨ ਆ ਰਹੇ ਆ ਕਿ ਦੇਖੋ ਜੀ ਇਹ ਲੋਕਾਂ ਲਈ ਚੰਗੀ ਨਹੀਂ ਸੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਵੰਤ ਵੀ ਤੁਹਾਡੇ ਸਾਹਮਣੇ ਆਊਗਾ ਜਿਵੇਂ ਕੇਜਰੀਵਾਲ ਆਇਆ ਮੋਦੀ ਆਇਆ ਸੀਗਾ 220 ਵਾਲੇ ਅੰਦੋਲਨ ਤੋਂ ਬਾਅਦ ਕਿ ਦੇਖੋ ਜੀ ਅਸੀਂ ਲੈ ਕੇ ਤਾਂ ਆਏ ਕਾਨੂੰਨ ਕਿਸਾਨਾਂ ਦੇ ਹੱਕ ਚਾਏ ਸੀ ਪਰ ਚਲੋ ਜੇ ਕਿਸਾਨਾਂ ਨੂੰ ਸਹਿਮਤ ਨਹੀਂ ਹੈ ਕਿਸਾਨਾਂ ਨੂੰ ਸਮਝ ਨਹੀਂ ਆਈ ਤਾਂ ਅਸੀਂ ਇਹਨਾਂ ਨੂੰ ਰੱਦ ਕਰਦੇ ਆ ਸੋ ਇਹ ਲੋਕਾਂ ਦੇ ਸੰਘਰਸ਼ ਨੇ ਲੋਕਾਂ ਦੇ ਏਕੇ ਨੇ ਲੋਕਾਂ ਦੇ ਰੋਹ ਨੇ ਪਿੱਛੇ ਹਟਾਏ ਆ ਨੰਬਰ 1 ਨੰਬਰ 2 ਧਿਆਨ ਦਿਓ ਜਿਹੜਾ ਹਾਈ ਕੋਰਟ ਪਟੀਸ਼ਨ ਪਈ ਹਾਈ ਕੋਰਟ ਦੇ ਵਿੱਚ ਜਿਹੜੀਆਂ ਟੈਕਨੀਕਲ ਪੁਆਇੰਟ ਸੀਗੇ ਜਿਵੇਂ 213 ਦੇ ਲੈਂਡ ਐਕੁਇਜ਼ੀਸ਼ਨ ਦੇ ਉੱਤੇ ਉਹਦੇ ਵੈਸਾਂ ਹੋਈਆਂ ਤੇ ਝਾੜਾਂ ਪਾਈਆਂ ਹਾਈ ਕੋਰਟ ਨੇ ਸਰਕਾਰ ਨੂੰ ਵੀ ਤੁਸੀਂ ਜਿਹੜਾ 213 ਦਾ ਲੈਂਡ ਐਕੁਇਜ਼ੀਸ਼ਨ ਐ ਐਕਟ ਕਾਨੂੰਨ ਐ ਜਿਹੜਾ ਉਹਦੇ ਤਹਿਤ ਤੁਹਾਡੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ ਉਹ ਇੱਕ ਵੀ ਸ਼ਰਤ ਪੂਰੀ ਨਹੀਂ ਕਰਦੀ ਇਨ ਨੂੰ ਪਤਾ ਸੀ ਵੀ ਉਧਰ ਵੀ ਛਤਰ ਪੈਣਗੇ ਤੇ ਇਸ ਤੋਂ ਪਹਿਲਾਂ ਆਪਾਂ ਪਹਿਲਾਂ ਹੀ ਲੋਕਾਂ ਦੇ ਵਿੱਚ ਮਾੜੀ ਮੋਟੀ ਆਪਣੀ ਬਚੀ ਜਿਹੜੀ ਇੱਜ਼ਤ ਆ ਰੱਖ ਲਗੇ ਛਾਖ ਬਚਾ ਲਗੇ ਮਾੜੀ ਮੋਟੀ ਤੇ ਆਪਾਂ ਇੱਥੋਂ ਪਿੱਛੇ ਯੂ ਟਰਨ ਮਾਰ ਲੀਏ ਪਿੱਛੇ ਹਟ ਜੀ ਸੋ ਇਸ ਲਈ ਤੀਜੀ ਗੱਲ ਇਹਨਾਂ ਦਾ ਸਪੀਡਾਂ ਚੈੱਕ ਹੋਣ ਲੱਗੀਆਂ ਸੀ ਅਮਰ ਰੋਡ 'ਈ ਚੈੱਕ ਕੀਤੀ ਕਿ ਲੋਕਾਂ ਨੇ ਸਪੀਡ ਇਹਨਾਂ ਦੇ ਮੰਤੰਗਾਂ ਨੂੰ ਪਗਲ ਪੈਣ ਲੱਗੇ ਇਸ ਲੋਕ ਸਮਾਂ ਥੋੜਾ ਧਿਆਨ ਦਿਓ 6 ਮਿੰਟੇ ਰਹਿ ਗਏ ਅਸਲ ਦੇ ਵਿੱਚ ਛੇ ਮਹੀਨੇ ਕਿਉਂਕਿ ਵੋਟਾਂ ਤੋਂ 6-7 ਮਹੀਨੇ ਪਹਿਲਾਂ ਸਾਰਾ ਸਿਸਟਮ ਸ਼ੁਰੂ ਹੋ ਜਾਂਦਾ ਹੈ। ਅਸਲ ਸਰਕਾਰ ਕੋਲੇ 6-7 ਮਹੀਨਿਆਂ ਦਾ ਸਮਾਂ ਹੈ। ਇਹਨਾਂ ਦੇਖਿਆ ਵੀ 6-7 ਮਹੀਨਾ ਬਾਅਦ ਅਸੀਂ ਲੋਕਾਂ ਕੋਲੇ ਕਿਵੇਂ ਪਿੰਡਾਂ 'ਚ ਬੜਾਂਗੇ? ਲੋਕ ਤਾਂ ਅੱਜ ਹੀ ਛਤਰਫੇਰ ਲੱਗ ਕੇ ਸਾਡੇ ਉਹ ਜਿਵੇਂ ਡਲਾ ਤੋਂ ਡਲਾ ਹੁੰਦਾ ਹੈ, ਇਹਨਾਂ ਹੁੰਦੇ ਭਵੰਤ ਕਿੱਧਰ ਚੱਲਾ ਹੁੰਦਾ ਹੈ। ਉਹ ਡਲਾ ਪਦਨ ਕਿਧਰੋਂ ਚੱਲੂਗਾ ਤੇ ਕਿਹਦੇ ਵੱਜਣਾ ਉਹ। ਸੋ ਇਸ ਕਰਕੇ ਇਹਨਾਂ ਨੇ ਦੋ ਤਿੰਨ ਗੱਲਾਂ ਜਿਹੜੀਆਂ ਅਹਿਮ ਗੱਲਾਂ। ਪਹਿਲਾ ਲੋਕਾਂ ਦਾ ਰੋਹ ਇਹਨਾਂ ਨੇ ਦੇਖਿਆ ਕਿ ਲੋਕਾਂ 'ਚ ਗੁੱਸਾ ਹੈ। ਜਿੱਥੇ ਬੰਦੇ ਸਾਰਿਆਂ ਇੱਕ ਫਰੰਟ ਦੇ ਇਕੱਠੀਆਂ ਹੋ ਰਹੀਆਂ ਨੇ ਲੋਕ ਆਮ ਲੋਕ ਜੁੜ ਰਹੇ ਨੇ ਇਹਨਾਂ ਦੇ ਭਗਤ ਸਾਡੇ ਅਹੁਦੇ ਛੱਡ ਛੱਡ ਕੇ ਇਹਨਾਂ ਦੀਆਂ ਸਰਪੰਚੀਆਂ ਇਹਨਾਂ ਦੀਆਂ ਚੇਅਰਮੈਨੀਆਂ ਦੇ ਨੇ ਪ੍ਰਧਾਨਗੀਆਂ ਛੱਡ ਕੇ ਭੱਜ ਗਏ ਇਹਨਾਂ ਦੇ ਚੁਣੇ ਉਹ ਪਿੰਡਾਂ ਦੇ ਸਰਪੰਚ ਇਹਨਾਂ ਦੇ ਬਰੋਚ ਆ ਕੇ ਖੜ ਗਏ ਮਥੇ ਪੈਣ ਲੱਗੇ ਪਿੰਡਾਂ ਦੇ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਵੀ ਕੋਈ ਵੀ ਮਤਲਬ ਕਿ ਇਹ ਬੋਕਰ ਵਾਲਾ ਤੇ ਦੂਜਾ ਤੀਜਾ ਸਾਡੇ ਪਿੰਡ ਦੇ ਨਹੀਂ ਇਹੀ ਵੜਨ ਦੇਣਾ ਤੇ ਇਹ ਸਾਰੀਆਂ ਗੱਲਾਂ ਕਰਕੇ ਕਿਦਾ ਇਹ ਦਾ ਵਿਰੋਧ ਦੂਜਿਆਂ ਨੇ ਦੇਖਿਆ ਵੀ ਹਾਈ ਕੋਰਟ ਦੇ ਵਿੱਚ ਅਸੀਂ ਬਿਲਕੁਲ ਹੀ ਪੱਖ ਜਿਹਦਾ ਕਮਜ਼ੋਰ ਪੈ ਗਿਆ। ਇਹ ਕਮਜ਼ੋਰ ਸੀ ਹਾਈ ਕੋਰਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ। ਤੇ ਇਸ ਕਰਕੇ ਇਹਨਾਂ ਨੇ ਉਹ ਵੀ ਦੇਖ ਲਿਆ ਵੀ ਇੱਥੋਂ ਵੀ ਅਸੀਂ ਕਮਜ਼ੋਰ ਆ। ਲੋਕਾਂ 'ਚ ਰੋਸ ਸ਼ੁਰੂ ਹੋ ਗਿਆ, ਵਿਰੋਧ ਸ਼ੁਰੂ ਹੋ ਗਿਆ। ਤੀਜਾ ਨੇੜੇ ਸਾਲ ਸਵਾ ਸਾਲ ਬਾਅਦ ਵੋਟਾਂ ਆਉਣੀਆਂ ਨੇ ਸਤਾਈ 'ਚ ਤੇ ਲੋਕ ਸਾਡਾ ਟਾਪ ਲਵਾਉਣਗੇ ਤੇ ਕਿਉਂ ਨਾ ਹੋਣੀ ਆ ਆਪਾਂ ਇੱਥੇ ਜਿਹੜਾ ਖਾਜੀ। ਪਰ ਇੱਕ ਗੱਲ ਆਖਿਆ ਰੱਖਿਓ। ਦੇਖੋ ਇਹ ਇੱਥੇ ਅਸੀਂ ਸਾਨੂੰ ਅਵੇਸਲੇ ਹੋ ਕੇ ਨਾ ਸੌਂਗੀਆਂ ਸੀ। ਨਾਂ ਮਾਰਿਓ ਜਿਹੜੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ ਜਿਨ੍ਹਾਂ ਦੇ ਉੱਤੇ ਪੂਰੇ ਸੰਸਾਰ ਦੇ ਵਿੱਚ ਇਹ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਜਿਵੇਂ ਆਪਾਂ ਟਰੰਪ ਵੀ ਦੇਖ ਰਹੇ ਹਾਂ ਕਿ ਕਿਵੇਂ ਟੈਕਸ ਦੇ ਟੈਕਸ ਲਾ ਰਿਹਾ ਕਿਵੇਂ ਉਹ ਇਥੋਂ ਦੀ ਮੰਡੀ ਨੂੰ ਹੜੱਪਣ ਨੂੰ ਫਿਰਦੇ ਨੇ ਇਹ ਸਾਰੀਆਂ ਉਹ ਨੀਤੀਆਂ ਨੇ ਜਿਹੜੇ ਗੈਂਟਰੇ ਸਮਝੌਤੇ ਹੋਏ ਵੀ ਨੇ ਉਹਨਾਂ ਦੇ ਤਹਿਤ ਇਹ ਸਾਰੀਆਂ ਗੱਲਾਂ ਬਾਤਾਂ ਇਹਨਾਂ ਨੇ ਕਿਸੇ ਵੀ ਤਰੀਕੇ ਨਾਲ ਕੋਈ ਬਦਲ ਕੇ ਕੱਲ ਨੂੰ ਕੁੰਡੀ ਲਿਆਉਣਗੇ ਲੈ ਕੇ ਆਉਣਾ ਹੀ ਆ ਮੈਂ ਇੱਕ ਗੱਲ ਖਾ ਅੱਜ ਦੀ ਮੇਰੀ ਕਹੀ ਹੋ ਗੱਲ ਯਾਦ ਰੱਖਿਓ ਲੜ ਬੰਦ ਲਿਓ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲੇ ਨਹੀਂ ਛੱਡਣੀਆਂ ਤੁਹਾਨੂੰ ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਤੋਂ ਬੇਲੇ ਕਰਨਾ ਤੁਹਾਨੂੰ ਖਾਲੀ ਕਰਨਾ ਮੈਂ ਤੁਹਾਨੂੰ ਲਿਖ ਕੇ ਲੈ ਲਵਾਂ ਅੱਜ ਦੀ ਗੱਲ ਇਹ ਕਿਸੇ ਭਲੇਖੇ ਦੇ ਨਾਲ ਵੀ ਪਿੱਛੇ हट ਗਏ ਇਹਨਾਂ ਨੇ ਤੁਹਾਨੂੰ ਦੱਸ ਤਿਆਂ ਵੀ ਤਿੰਨ ਚਾਰ ਮਜਬੂਰੀਆਂ ਸੀਗਾ ਵੋਟਾਂ ਨੇੜੇ ਐ ਛਤਰ ਫੜਨ ਲੱਗ ਗਿਆ ਵਿਰੋਧ ਹੋਣ ਲੱਗ ਗਿਆ ਤੀਜਾ ਹੈ ਹਾਈ ਕੋਰਟ 'ਚ गिर ਗਏ ਇਹ ਸਾਰੀਆਂ ਨਿੱਕੀਆਂ ਗੱਲਾਂ ਕਰਕੇ ਪਿੱਛੇ हट ਗਏ ਪਰ ਚਕੰਨੇ ਰਹੋ ਜਾਗਦੇ ਰਹੋ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਜਿਹੜੀਆਂ ਕੌਮਾਂ ਸੌ ਜਾਂਦੀਆਂ ਜਿਹੜੀਆਂ ਕੌਮਾਂ ਬੇਸਲੀਆ ਹੋ ਜਾਂਦੀਆਂ ਜਿਹੜੇ ਲੋਕ ਸੁੱਤੇ ਰਹਿੰਦੇ ਆ ਵੀ ਆਪਾਂ ਨੂੰ ਕੁਝ ਨਹੀਂ ਹੁੰਦਾ ਆਪਾਂ ਇੱਕ ਵਾਰੀ ਜਿੱਤ ਗਏ ਤਾਂ ਦੁਸ਼ਮਣ ਤਾਂ ਮਗਰ ਹੀ ਚੜਿਆ ਹੁੰਦਾ ਨਗਰ ਉੱਤੇ ਹੀ ਚੜੇ ਹੋਏ ਨੇ ਇਹ ਭਲੇਖੇ ਜਿਹੜੇ ਬੇ ਲੰਮੀਆਂ ਤਾਨ ਕੇ ਕੁੰਡਾ ਲਾ ਕੇ ਸੌਂਗੇ ਵੀ ਠੀਕ ਆ ਜੀ ਆਪਣਾ ਮੋਰਚਾ ਫਤਿਹ ਹੋ ਗਿਆ ਜੀ ਬਸ ਠੀਕ ਹੈ ਨਹੀਂ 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 ਇਹ ਭਲੇਖੇ ਜਨਾ ਪਿਓ ਇਹ ਲੜਾਈ ਸਾਡੀ ਲੈਂਡ ਪੂਲਿੰਗ ਪਾਲਿਸੀ ਵਾਲੀ ਉਸ ਦਿਨ ਤੱਕ ਜਦ ਜਿਲ੍ਹੇ ਵਿੱਚ ਨੋਟੀਫਿਕੇਸ਼ਨ ਰੱਦ ਨਹੀਂ ਕੀਤਾ ਜਾਂਦਾ ਪੂਰਨ ਤਾਰ ਤੱਕ ਜਿਹੜੇ ਨੰਬਰ ਫ੍ਰੀਜ਼ ਹੋਏ ਆ ਉਹ ਬਹ ਇੱਕ ਮੈਂ ਹੋਰ ਗੱਲ ਜਿਹੜੀ ਹੁਣ ਦੂਜੇ ਪਾਸੇ ਆਜੋ ਹੁਣ ਲੋਕਾਂ ਦਾ ਵੀ ਥੋੜਾ ਜਿਹਾ ਮੈਨੂੰ ਇਸ ਗੱਲ ਦਾ ਰਾਂਚ ਰਹਿਂਦਾ ਤੇ ਗੁੱਸਾ ਰਹਿੰਦਾ ਹੈ ਆ ਇੱਕ ਗੱਲ ਸੱਜਣ ਨੇ ਲਿਖਿਆ ਵਿਰਾਸਤ ਟੀਵੀ ਵਾਲਨੇ ਚਲੋ ਮੈਂ ਸ਼ਾਬਦ ਤਾ ਥੋੜਾ ਪੁੱਠਾ ਲਿਖਿਆ ਉਹ ਮੈਂ ਕਹਿੰਦਾ ਨਹੀਂ ਗੱਲ ਉਹ ਪੱਤਰਕਾਰ ਹੁਣ ਕੀ ਕਰਨਗੇ ਤੇ ਉਹ ਨਰ ਚੇਲੇ ਚ ਪਾਟੇ ਕੀ ਕਰਨਗੇ ਜਿਹੜੇ ਕਦੇ ਨੀਤੀ ਬਹੁਤ ਚੰਗੀ ਹੈ ਹੁਣ ਫੇਰ ਪਿੱਛੇ ਕਿਉਂ ਹਟ ਗਏ ਚਲੋ ਛੱਡੋ ਇਹ ਗੱਲਾਂ ਬਹੁਤ ਨਹੀਂ ਕਰਨ ਵਾਲੀਆਂ ਪਰ ਜਿਹੜੀ ਮੈਂ ਖਾਸ ਗੱਲ ਕਰਨਾ ਚਾਹੁੰਦਾ ਤੇ ਉਹ ਗੱਲ ਇਹ ਮੈਂ ਕਰਨੀ ਚਾਹੁੰਨਾ ਕਿ ਅਸਲ ਦੇ ਵਿੱਚ ਇਹ ਇਹ ਜਿਹੜੀ ਨੀਤੀਆਂ ਲੈ ਕੇ ਆ ਰਹੇ ਨੇ ਤਾਂ ਇਹ ਇਹ ਖਤਰਨਾਕ ਤਾਂ ਹੈਗੀਆਂ ਨੇ ਇਹ ਤਾਂ ਇਹਨੂੰ ਹੋਰ ਤਰੀਕੇ ਨਾਲ ਲੈਣਾ ਕਾਲੇ ਕਾਨੂੰਨ ਆਏ ਉਹ ਤੋਂ ਬਦਲ ਕੇ ਹੋਰ ਨੀਤੀਆਂ ਲਿਆਂਦੀਆਂ ਜਾਂ ਇਹ ਨਵੀਂ ਤੋਂ ਨਵੀਂ ਜਿਵੇਂ ਉਹ ਕਹਿੰਦੇ ਕੱਪੜੇ ਬਦਲ ਕੇ ਆ ਰਹੇ ਆ ਕਦੇ ਕੋਈ ਕੱਪੜੇ ਕਦੇ ਕੋਈ ਕੱਪੜੇ ਕਦੇ ਕੋਈ ਕੱਪੜੇ ਵਿੱਚੋਂ ਨੀਤੀਆਂ ਉਹੀ ਨੇ ਉੱਤੋਂ ਦਿਖਾਵਾ ਕੁਝ ਹੋਰ ਆ ਮਖੌਟਾ ਕੁਝ ਹੋਰ ਆ ਚਿਹਰਾ ਕੁਝ ਹੋਰ ਆ ਵਿੱਚੋਂ ਉਹੀ ਲੋਕ ਮਾਰੂ ਨੀਤੀਆਂ ਨੇ ਇਹਨੂੰ ਸਮਝਣ ਦੀ ਲੋੜ ਆ ਅਗਲੀ ਗੱਲ ਹੁਣ ਪੰਜਾਬ ਦੇ ਲੋਕੋ ਮੈਨੂੰ ਥੋੜੇ ਤੇ ਗੁੱਸਾ ਪਤਾ ਕਿਹੜੀ ਗੱਲ ਦਾ ਮੈਨੂੰ ਗੁੱਸਾ ਥੋੜੇ ਤੇ ਇਸ ਗੱਲ ਦਾ ਮੈਂ ਜਦੋਂ ਥੋੜੇ ਪਿੰਡਾਂ 'ਚ ਗਿਆ ਨਾ ਲੁਧਿਆਣੇ ਦੇ ਮੈਂ 42 43 ਪਿੰਡਾਂ 'ਚ ਗਿਆ ਤੇ 13 ਤਰੀਕ ਨੂੰ ਜੋਧਾ ਇਕੱਠ ਹੋਇਆ ਦਾਣਾ ਮੰਡੀ ਦੇ ਵੱਡਾ ਉਦੋਂ ਪਹਿਲਾਂ ਲੁਧਿਆਣੇ ਦੇ ਸਾਰੇ ਪਿੰਡਾਂ 'ਚ ਅਸੀਂ ਦੇ ਆ ਮੈਂ ਜਦੋਂ ਸਾਨੂੰ ਇਹ ਗੱਲ ਪੁੱਛਦਾ ਸੀ ਨਾ ਵੀ ਤੁਸੀਂ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦੇਣ ਨੂੰ ਤਿਆਰ ਆ ਤੁਸੀਂ ਕਹਿੰਦੇ ਨਾ ਜੀ ਮਰ ਜਾਗੇ ਮਾਰ ਦਾਂਗੇ ਜ਼ਮੀਨ ਨਹੀਂ ਦੇਣੀ ਜਦੋਂ ਮੈਂ ਤੁਹਾਨੂੰ ਇਹ ਪੁੱਛਦਾ ਸੀ ਨਾ ਕਿ ਆਪਣਾ ਜੇ ਤੁਹਾਨੂੰ 20 ਕਰੋੜ ਰੁਪਏ ਇਕੱਲੇ ਦਾ ਮਿਲ ਜੇ ਫੇਰ ਫਿਰ ਤੁਸੀਂ ਐ ਅੰਦਰ ਥੋੜੇ ਲੱਡੂ ਫੁੱਟਣ ਲੱਗ ਜਾਂਦੇ ਸੀਗੇ ਵੀ ਹਾਂ ਅਸੀਂ ਫਿਰ ਜ਼ਮੀਨ ਦੇ ਦਿਆਂਗੇ ਹੁਣ ਚਲੋ ਇਹ ਗੱਲ ਦਾ ਮਾੜਾ ਮੋਟਾ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਮੇਰਾ ਵੀਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਓਏ ਧਰਤੀ ਨਾਂ ਵਿੱਚ ਆਪਣੀ ਮਾਂ ਨਾਂ ਵਿੱਚੋ ਬਾਈ ਦੇਖੋ ਗੱਲ ਮੇਰੀ ਲੜ ਬੰਦ ਲਓ ਮੈਂ ਬਾਰੀ ਬਾਰੀ ਤੁਹਾਨੂੰ ਅਪੀਲ ਕਰਦਾ ਪੈਸਾ ਦਾ ਤੁਹਾਡੇ ਕੋਲ 100 ਕਰੋੜ ਆ ਚਾਹੇ 500 ਕਰੋੜਾ 1000 ਕਰੋੜ ਰੁਪਈਆ ਉਹਨੇ ਖਤਮ ਹੋ ਜਾਣਾ ਬਾਈ ਕੋਈ ਕਾਰਖਾਨਾ ਖੋਲ ਲੋਗੇ ਖਤਮ ਕੱਲ ਨੂੰ ਫੇਲ ਹੋ ਗਿਆ ਕਿੱਥੇ ਜਾਵਾਂਗੇ ਕੋਈ ਟ੍ਰਾਂਸਪੋਰਟ ਖੋਲ ਲਈ ਫੇਲੋਗੇ ਕਿੱਥੇ ਜਾਓਗੇ ਕੋਈ ਹੋਰ ਕਾਰੋਬਾਰ ਤੋੜ ਲਿਆ ਫੇਲੋਗੇ ਖਤਮ ਹੋ ਜਾਓਗੇ ਤੁਹਾਡੀ ਇੱਕ ਜ਼ਮੀਨ ਆ ਬਾਈ ਇੱਕ ਧਰਤੀ ਆ ਨਾ ਟੁੱਟੇ ਨਾ ਭੱਜੇ ਨਾ ਜੰਗ ਲੱਗੇ ਨਾ ਇਹਨੂੰ ਸਿਉਂਖ ਲੱਗੇ ਨਾ ਇਹਨੂੰ ਕੋ ਚੋਰੀ ਕਰੇ ਨਾ ਤੇ ਕੋ ਡਾਕਾ ਮਾਰੇ ਕਿਤੇ ਨਹੀਂ ਜਾਂਦੀ ਬਾਈ ਜੇ ਦੀ ਰਾਖੀ ਕਰਾਂਗੇ ਤਾਂ ਤੁਹਾਨੂੰ ਇੱਕ ਮਰਲਾ ਜ਼ਮੀਨ ਵੀ ਤੁਹਾਡੇ ਕੋਲੇ ਹੈਗਾ ਨਾ ਬਾਈ 10 ਮਰਲੇ 20 ਮਰਲੇ ਕਨਾਲ 2 ਕਨਾਲ ਅੱਧਕ ਨਾਲ ਕਿੱਲਾ ਵੀ ਹੈਗਾ ਤੁਹਾਨੂੰ ਬਾਈ ਭੁੱਖਾ ਨਹੀਂ ਮਰਨਦਾ ਤੁਹਾਡੀਆਂ ਸਦੀਆਂ ਤੋਂ ਲੈ ਕੇ ਤੁਹਾਡੀਆਂ ਪੀੜੀਆਂ ਨੇ ਇਹ ਧਰਤੀ ਦੇ ਉੱਤੇ ਇੱਥੇ ਰਾਜ ਕੀਤਾ ਤੇ ਧਰਤੀ ਇਸ ਧਰਤੀ ਨੂੰ ਤੁਹਾਡੀਆਂ ਸਦੀਆਂ ਤੋਂ ਲੈ ਕੇ ਤੁਹਾਡੇ ਪੁਰਖਿਆਂ ਤੱਕ ਤੁਹਾਨੂੰ ਜਿਉਂਦਾ ਰੱਖਿਆ ਤੁਹਾਨੂੰ ਪਾਲਿਆ ਤੁਹਾਨੂੰ ਇੱਕ ਤੱਕ ਲੈ ਕੇ ਆਈ ਹੈ ਧਰਤੀ ਤੇ ਦੁਨੀਆ ਦੇ ਉੱਤੇ ਬਈ ਅੱਜ ਕੱਲ੍ਹ ਯਾਦ ਰੱਖ ਲੋ ਇਹ ਮੇਰੀ ਗੱਲ ਨੂੰ ਲੜ ਬੰਦ ਲੋ ਪੈਸਾ ਅਹਿਮ ਨਹੀਂ ਹੈਗਾ ਬਈ ਕਾਗਜ ਅਹਿਮ ਨਹੀਂ ਹੈਗਾ ਅੱਜ ਦੁਨੀਆ ਦੀ ਜੰਗ ਦੁਨੀਆ ਦੀ ਲੜਾਈ ਹੈ ਜਿਹੜੀ ਉਹ ਅਪਜਾਉ ਧਰਤੀ ਤੇ ਕਬਜ਼ਾ ਕਰਨ ਦੀ ਜੰਗ ਆ ਸਾਡੇ ਕੋਲੇ ਦੁਨੀਆ ਦੀ ਸਭ ਤੋਂ ਜ਼ਰਖੇ ਧਰਤੀ ਹੈ ਜਿਹੜੀ 150 ਮਣ ਦਾਣੇ ਇੱਕ ਸਾਲ ਦੇ ਪੈਦਾ ਕਰ ਦਿੰਦੀ ਆ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਵੀ ਦੁਨੀਆ ਦੇ 12 13 ਬੰਦਿਆਂ ਕੋਲੇ ਦੁਨੀਆ ਦੀ 70% ਧਰਤੀ ਤੇ ਉੱਤੇ ਉਹ ਕਾਬਜ ਨੇ ਅੱਜ ਜਿਹੜੀ ਅਬਜੂ ਧਰਤੀ ਆ 12 13 ਬੰਦੇ ਸਿਰਫ 1.5% ਕਿਸਾਨ ਆ ਜਿਹੜੇ ਆਪਾਂ ਕਹਿੰਦੇ ਯੂਰਪ ਕੈਨੇਡਾ ਅਮਰੀਕਾ ਇੰਗਲੈਂਡ ਦੇ ਵਿੱਚ ਜਿਹੜੇ ਆਮ ਆਪਣੇ ਵਰਗੇ ਕਿਸਾਨ ਕੋਈ ਖੇਤੀ ਕਰਦੇ ਆ ਨਹੀਂ ਵੱਡਿਆਂ ਘਰਾਣਿਆਂ ਕੋਲੇ ਇਹ ਜਿਹੜਾ ਸਾਰਾ ਕੁਝ ਸਿਸਟਮ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਿਆ 12 13 ਬੰਦਿਆਂ ਨੇ ਦੁਨੀਆ ਦੀ 70% ਧਰਤੀ ਤੇ ਉਹਨਾਂ ਪੂਰੀ ਦੁਨੀਆ ਦੀ ਅੱਖ ਪਈ ਏ ਸੋਡੀ ਧਰਤੀ ਤੇ ਆਵੇ ਆ ਦੇਖ ਲੋ ਖੜ ਮਹਾਲੀ ਦੇ ਬੰਦੇ ਕਿਵੇਂ ਟਾਹਾਂ ਮਾਰਦੇ ਆ ਬਾਈ ਜਿਹੜੀਆਂ ਲਾਈ ਖੜਿਆ ਗੋਲ ਗੱਪਿਆਂ ਦੀਆਂ ਰਕਸ਼ੇ ਚ ਲਾਉਂਦੇ ਆ ਚੌਕੀਦਾਰਾ ਕਰਦੇ ਆ ਜਿਹੜੇ ਨਾ 20-20 10 ਕਰੋੜ ਦੇ ਕਿਲੇ ਵਿੱਚ ਸੋ ਮੈਂ ਤੁਹਾਨੂੰ ਹੱਥ ਬਣਾ ਲਓ ਸਾਡੀ ਇਹ ਸਾਡੇ ਲਈ ਕੋਈ ਇਹ ਇੱਕ ਮਿੱਟੀ ਦਾ ਇੱਕ ਇਹ ਕੋਈ ਇੱਕ ਰੇਤੇ ਦੀ ਮੁੱਠ ਨਹੀਂ ਹੈਗੀ ਕੋਈ ਇੱਕ ਟੁਕੜਾ ਨਹੀਂ ਸਾਡੇ ਲਈ ਕੋਈ ਇੱਕ ਮਹਜ ਇੱਕ ਮਿੱਟੀ ਦਾ ਇੱਕ ਟੁਕੜਾ ਨਹੀਂ ਯਾਰ ਸਾਡੀ ਸਭਿਆਤਾ ਸਾਡਾ ਇਤਿਹਾਸ ਸਾਡੀ ਬੋਲੀ ਸਾਡੀ ਵਿਰਾਸਤ ਸਾਡਾ ਗੀਤ ਸੰਗੀਤ ਕਿਸੇ ਕਹਾਣੀਆਂ ਜੋ ਵੀ ਸਾਡਾ ਹੁਣ ਤੱਕ ਅਸੀਂ ਇੱਥੋਂ ਤੱਕ ਆਏ ਆ ਜੋ ਵੀ ਜਾਉਂਦਾ ਉਹ ਸਾਡੇ ਕੋਲ ਜੀ ਧਰਤੀ ਆ ਇਹ ਜ਼ਮੀਨ ਤਾਂ ਜਾਉਂਦਾ ਬਈ ਜੀ ਇਹ ਕਮਾ ਲਈ ਨਾ ਫਿਰ ਕੱਖ ਪੱਲੇੜੇ ਰਹਿਣਾ ਖਤਮ ਹੋ ਜਾਊਗੀ ਬਈ ਤਾਂ ਤੁਹਾਨੂੰ ਬੇਨਤੀ ਕਰਦਾ ਯਾਰ ਦੇਖਿਓ ਕਦੇ ਭਰਾ ਬਣ ਕੇ ਕਿਸੇ ਵੀ ਤਰੀਕੇ ਦੇ ਨਾਲ ਮੇਰਾ ਵੀ ਜ਼ਮੀਨ ਨਾ ਆਪਣੀਆਂ ਖੋਹ ਲਿਓ ਪਹਿਲੇ ਪੰਜਾਬ ਤਾਂ ਉੱਜੜ ਰਿਹਾ ਯਾਰ ਆਪਾਂ ਤਾਂ ਕਿੰਨੇ ਵਾਰੀ ਪਹਿਲੇ ਹੀ ਉੱਜੜ ਗਈ ਯਾਰ 47 ਵਾਲੇ ਸਾਢਾ ਜਾੜਾ ਹੋਇਆ ਫਿਰ ਸਮੇਂ-ਸਮੇਂ ਤੇ ਇੱਥੇ ਕਿੰਨੇ ਜਾੜੇ ਹੋਏ ਸਾਡੇ ਕਦੇ ਰਾਜਧਾਨੀ ਵੱਢ ਕੇ ਪਾਸੇ ਲੈ ਗਏ ਕਦੇ ਹਿਮਾਚਲ ਵੱਢ ਕੇ ਪਾਸੇ ਲੈ ਗਏ ਹਰਿਆਣਾ ਵੱਢ ਕੇ ਪਾਸੇ ਕਰਤਾ ਕਦੇ ਪੰਜਾਬੀ ਬੋਲਦੇ ਇਲਾਕੇ ਵੱਢ ਕੇ ਪਾਸੇ ਕਰਤੇ ਇਹੀ ਸਾਡੇ ਕੋਲ 78 ਟੁਕੜਾ ਬਚਿਆ ਮੇਰਾ ਵੀ ਬਚਾ ਕੇ ਰੱਖੋ ਯਾਰ ਮੈਂ ਸੋਚ-ਸੋਚ ਕੇ ਕਈ ਵਾਰੀ ਦਿਮਾਗ ਮਦਰ ਕੇ ਕਮਲਾ ਹੋਣ ਵਾਲਾ ਹੋ ਜਾਂਦਾ ਵੀ ਯਾਰ ਕੀ ਬਣੂਗਾ ਮੇਰੇ ਪੰਜਾਬ ਦੇ ਲੋਕਾਂ ਆਓ ਯਾਰ ਆਪਣੀ ਖੇਤੀ ਨਾਲ ਜੁੜ ਗਏ ਆਪਣੀ ਵਿਰਾਸਤ ਨਾਲ ਜੁੜ ਗਏ ਬਾਬੇ ਨਾਨਕ ਦੀ ਵਿਰਾਸਤ ਨਾਲ ਜੁੜ ਗਏ ਆਪਣੇ ਪਿਤਾ ਪੁਰਖੀ ਵਿਰਾਸਤ ਨਾਲ ਜੁੜ ਗਏ ਭਾਈ ਸੋ ਆਓ ਇਸ ਗੱਲਾਂ ਤੇ ਮੇਰੀਆਂ ਦੇ ਗੌਰ ਕਰ ਲਿਓ 24 ਤਰੀਕ ਦਾ ਸੰਵਾਲਾਲੇ ਜਥੇਬੰਦੀਆਂ ਵੱਲੋਂ ਇਕੱਠ ਹੈ 20 ਤਰੀਕ ਦਾ ਜਲੰਧਰ ਇਕੱਠ ਇਕੱਠ ਵੀ ਹੋਣਗੇ ਕਿਉਂਕਿ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੋਇਆ ਤੇ ਇਹ ਬੜੇ ਤੇਜ਼ ਤਰਾਰ ਤੇ ਬੜੇ ਚਲਾਕ ਬੰਦੇ ਨੇ ਇੰਨਾ ਸੌਖਾ ਨਹੀਂ ਵੀ ਆਈ ਪਛੀੜ ਗਏ ਲੋਕਾਂ ਲਈ ਇਹਨਾਂ ਨੂੰ ਕੋਈ ਦਰਦ ਨਹੀਂ ਮੈਂ ਪੁੱਛਣਾ ਚਾਹੁੰਦਾ ਹੈ ਵਾਂਸ ਯਾਰ ਜੇ ਤੈਨੂੰ ਇੰਨਾ ਦਰਦ ਆ ਸਾਨੂੰ ਇੰਨਾ ਦਰਦ ਆ ਕਿ ਅਸੀਂ ਲੋਕਾਂ ਦਾ ਹੱਥ ਦੇਖਦੇ ਹੋਏ ਪਿੱਛੇ हट ਗਏ ਕਿੰਨੇ ਮਸਲੇ ਆ ਪੰਜਾਬ ਦੇ ਪਰ ਉਹ ਲੋਕਾਂ ਦੇ ਹੱਥ ਕਰਨੀ ਦੇਖਦੇ ਅੱਜ ਪਿੰਡਾਂ ਦੇ ਵਿੱਚ ਪਿੰਡਾਂ ਦੇ ਪਿੰਡ ਕੈਂਸਰ ਨਾਲ ਮਰ ਰਹੇ ਆ ਆ ਤੇਰੇ ਗੰਦੇ ਜ਼ਹਿਰਾਂ ਵਾਲੇ ਪਾਣੀ ਕਰਕੇ ਤੇ ਤੁਸੀਂ ਸਰਦਾਰ ਜੀ ਜਿਹੜਾ ਸਭ ਤੋਂ ਕਰਪਟ ਬੰਦਾ ਹੈ ਜਿਹਦੇ ਕੋਲ ਜਿਹੜਾ ਆਪ ਇੱਕ ਇੰਡਸਟਰੀਅਲ ਆ ਜਿਹੜਾ ਸੰਜੀਵ अरोੜਾ ਲੁਧਿਆਣੇ ਤੋਂ ਜਿੱਥੇ ਆਇਆ ਹੈ ਥੋੜਾ ਰਾਸਵਾ ਮੈਂਬਰਸ਼ਿਪ ਤੇ ਹੁਣ ਮੰਤਰੀ ਬਣਾਇਆ ਉਹਦੇ ਕੋਲੇ ਇੰਡਸਟਰੀਅਲ ਦਾ ਡਿਪਾਰਟਮੈਂਟ ਤੋਂ ਹੀ ਦਿੱਤਾ ਤੇ ਉਹਨੇ 7-8 ਬੰਦਿਆਂ ਦੀਆਂ ਆਪਣੇ ਕੋ ਚੇਅਰਮੈਨ ਲਾਤਾ ਕੋ ਪ੍ਰਧਾਨ ਲਾਤਾ ਕਮੇਟੀਆਂ ਬਣਾਤੀਆਂ ਬੁੱਢੇ ਦਰਿਆ ਦੇ ਉੱਤੇ ਵੀ ਬੁੱਢੇ ਦਰਿਆ ਨੂੰ ਸਾਫ਼ ਕਰਨਗੇ ਉਹ ਚੋਰ ਉਹ ਬਿੱਲੇ ਵਹਾਤੇ ਦੁੱਧਰੀ ਰੱਖੀ ਹਨਾਨੀ ਦੀ ਗੱਲ ਦੇਖੋ ਕਾਰਨ ਕੀ ਵੀ ਇੱਥੋਂ ਕਿਉਂਕਿ ਐਨਜੀਟੀ ਦੇ ਵਿੱਚ ਕੇਸ ਚੱਲ ਰਿਹਾ ਹੈ 22 ਤਰੀਕ ਨੂੰ ਇਹਦੀ ਸੁਣਵਾਈ ਸੀ ਜੋ ਕਿ ਮੈਂ ਤੁਹਾਨੂੰ ਦੱਸ ਦਿੰਦਾ ਥੋੜਾ ਜਿਆ 22 ਤਰੀਕ ਨੂੰ ਸੁਣਵਾਈ ਸੀਗੀ ਤੇ 22 ਤਰੀਕ ਦੇ ਵਿੱਚ ਇਹਨਾਂ ਨੇ ਸੰਜੀਵ ਰੋੜੇ ਦੇ ਲੁਧਿਆਣੇ ਵਾਲੇ ਨੇ ਆਪਣੇ ਜਿਹੜੇ ਬੰਦੇ ਆ ਉਥੇ ਵਕੀਲ ਪੇਸ਼ ਕਰ ਕੀਤੇ ਕਿ ਸਾਨੂੰ ਥੋੜਾ ਸਮਾਂ ਦਿਓ ਅਸੀਂ ਕਮੇਟੀਆਂ ਬਣਾਤੀਆਂ ਕੁਝ ਕਰ ਰਹੇ ਆ ਹੱਦ ਹੋ ਗਈ ਯਾਰ ਜਿਹੜੇ ਬੰਦੇ ਕੈਦ ਹਾਕਿਆਂ ਤੋਂ ਜ਼ਹਿਰਾਂ ਪਾ ਰਹੇ ਆ ਕੈਮੀਕਲ ਪਾ ਰਹੇ ਆ ਮਾਰਤਾ ਸਾਰਾ ਦੱਖਣੀ ਮਾਲਵਾ ਦੇ ਰਾਜਸਥਾਨ ਤੱਕ ਦੇ ਲੋਕ ਉਹੀ ਬੰਦੇ ਹੁਣ ਉਹਨਾਂ ਕੰਪਨੀ ਕਮੇਟੀਆਂ ਦੇ ਮੈਂਬਰ ਚ ਚੇਅਰਮੈਨ ਪ੍ਰਧਾਨ ਬਣਾਤੇ ਜਿਹੜੇ ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ ਆ ਤਰੋ ਉਹ ਹੱਲ ਕਰਦੇ ਆ ਅਗਲੀ ਗੱਲ ਥੋੜਾ ਜਿਹਾ ਪੰਜਾਬੀ ਕੋ ਜਾਗਦੇ ਰਿਹਾ ਕਰੋ ਬਾਈ ਆ ਇੱਥੇ ਜਿਹੜਾ ਸਾਡੇ ਆਧਾਰ ਕਾਰਡਾਂ ਦੇ ਵਿੱਚੋਂ ਪੰਜਾਬੀ ਖਤਮ ਕਰਤੀ ਕੋਈ ਬੋਲਿਆ ਉੱਥੇ ਕੋਈ ਨਹੀਂ ਬੋਲ ਰਿਹਾ ਕੋਈ ਸਰਕਾਰ ਵੀ ਨਹੀਂ ਬੋਲ ਰਹੀ ਪੰਜਾਬ ਦੇ ਵਿੱਚ ਜਿਹੜੇ ਨਵੇਂ ਆਧਾਰ ਕਾਰਡ ਬਣ ਕੇ ਆ ਰਹੇ ਆ ਉਹ ਅੰਗਰੇਜ਼ੀ ਜਾਂ ਹਿੰਦੀ ਚ ਆ ਰਹੇ ਆ ਪੰਜਾਬੀ ਗਾਇਬ ਹੀ ਕਰਤੀ ਡਾਈ ਦਿੱਤੀ ਸੋ ਪੰਜਾਬੀਓ ਤੁਹਾਨੂੰ ਬੇਨਤੀ ਇਹੀ ਵਾਰ-ਵਾਰ ਕਰਦਾ ਕਿ ਹਮਲੇ ਚਾਰ ਸფერੋਂ ਹੋ ਰਹੀ ਐ ਜਾਗਦੇ ਰਹੋ ਚਕੰਨੇ ਰਹੋ ਕੱਲੀ-ਕੱਲੀ ਗੱਲ ਤੇ ਗੌਰ ਰੱਖਿਆ ਕਰੋ ਆਪਣੀਆਂ ਲੜਨ ਵਾਲੀਆਂ ਧਿਰਾਂ ਤੁਹਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਿਹੜੀਆਂ ਜਥੇਬੰਦਕ ਧਿਰਾਂ ਨੇ ਉਹਨਾਂ ਨਾਲ ਖੜ੍ਹਜੋ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਪੰਜਾਬ ਸਾਡੀਆਂ ਨਸਲਾਂ ਫਸਲਾਂ ਸਾਡੀ ਧਰਤੀ ਸਾਡੀ ਸਭਿਆਤਾ ਸਾਡੇ ਇਤਿਹਾਸ ਸਾਡੇ ਪਾਣੀ ਸਾਡੀਆਂ ਬੋਲੀਆਂ ਬਚੀਆਂ ਰਹਿਣ ਤਾਂ ਸਭ ਤੋਂ ਉਹਨਾਂ ਨਾਲ ਖੜਨ ਦੀ ਲੋੜ ਐ ਸੋ ਹਾਲੇ ਇਹਨੂੰ ਮੈਂ ਫੇਰ ਕਹਿਣਾ ਕੋਈ ਜਛਣਾ ਮਣਾਉਣ ਦੀ ਲੋੜ ਕੋਈ ਜੱਤਦਾ ਨਹੀਂ ਹੈਗਾ ਹਲੇ ਇੱਕ ਵਾਰੀ ਇਹ ਪਿੱਛੇ ਹਟਿਆ ਇਹ ਦੇਖਣਗੇ ਕਿ ਕਿਵੇਂ ਲੈ ਕੇ ਆਉਣੀਆਂ ਨੀਤੀ ਕਿਉਂਕਿ ਇਹਨਾਂ ਨੇ ਆ ਸਾਲ ਦੇ ਵਿੱਚ ਪੰਜਾਬ ਤੋਂ ਲੁੱਟ ਕੇ ਪੈਸਾ ਦਿੱਲੀ ਵਾਲਿਆਂ ਨੇ ਲਿਜਾਣਾ ਹੀ ਨਾ ਜਾਣਾ ਉਹਦੇ ਲਈ ਕਿਹੜੀ ਇਹ ਨਵੀਂ ਕਾਲ ਕੱਢਦੇ ਆ ਕਿਹੜੀ ਨਵੀਂ ਸਕੀਮ ਲਾਉਂਦੇ ਆ ਕਿਵੇਂ ਪੈਸਾ ਲੁੱਟਦੇ ਆ ਇਹ ਉਹਨਾਂ ਦੇ ਦਿਮਾਗ ਘੁੰਮ ਰਹੀਆਂ ਹੋਣੀਆਂ ਗੱਲਾਂ ਵੀ ਆ ਪੱਛੇ ਅਗਲੀ ਹੋਰ ਸਕੀਮ ਲੈ ਉਹਦੇ ਲੁੱਟਾਂਗੇ ਪੰਜਾਬ ਦਾ ਪੈਸਾ ਲੁੱਟਣਾ ਇਹਨਾਂ ਨੂੰ ਪਤਾ ਵੀ ਸੀ ਉਹਨਾਂ ਦਾ ਹੈ ਨਹੀਂ 76 60 ਕਿੰਨਾ ਨੇ 27 ਤੱਕ ਜਾਂਦੇ ਜਾਂਦੇ ਪਰ ਉਹ ਤੋਂ ਪਹਿਲਾਂ ਪਹਿਲਾਂ ਲੁੱਟ ਲਗੇ ਪੰਜਾਬ ਨੂੰ ਠੀਕ ਆ ਭਾਈ ਧੰਨਵਾਦ ਸਾਰਿਆਂ ਦਾ ਜਿਉਂਦੇ ਵਸਦੇ ਰਹੋ ਮੇਰੇ ਵੀਰ ਤੇ ਗੱਲਾਂ ਦੇ ਅਮਲ ਕਰ ਲਿਆ ਕਰੋ ਯਾਰ ਇਧਰੋਂ ਸੁਣ ਕੇ ਇਧਰੋਂ ਨਾ ਬਾਈ ਕੱਢਿਆ ਕਰੋ ਅਮਲਾ ਮਨਾਂ ਨਵੇਂੜੇ ਨਹੀਂ ਹੋਣੇ ਗੱਲ ਜਾ ਕੇ ਅਮਰਾਂ ਤੇ ਰੁਕਣੀ